Sukhjinder math classes ਦੀ ਲੜੀਵਾਰ ਵੀਡੀਓ ਦੇ ਵਿੱਚ ਅੱਜ ਅਸੀਂ ਅੰਕੜਾ ਵਿਗਿਆਨ ਦੇ ਨਾਲ ਸੰਬੰਧਿਤ M C Q, true false ਤੇ ਫਿਲਅਪ ਦੇ ਕੁਝ ਪ੍ਰੈਕਟਿਸ ਕੁਐਸਚਨ ਤੇ ਉਹਨਾਂ ਨਾਲ ਸੰਬੰਧਿਤ ਕੁਝ ਸ਼ਾਰਟਕਟ ਟ੍ਰਿਕ ਲੈ ਕੇ ਹਾਜ਼ਰ ਹੋਏ ਹਾਂ। ਤਾਂ ਵੀਡੀਓ ਨੂੰ ਪੂਰੀ ਦੇਖ ਕੇ ਤੁਸੀਂ ਆਪਣੇ ਪੇਪਰ ਦੇ ਵਿੱਚ ਆਉਣ ਵਾਲੇ ਸਵਾਲਾਂ ਦੀ ਵਧੀਆ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਣਾ ਟੌਪਿਕ ਹੈ ਅੰਕੜਾ ਵਿਗਿਆਨ। ਅੰਕੜਾ ਵਿਗਿਆਨ, ਜਿਹਨੂੰ ਆਪਾਂ statistics ਕਹਿੰਦੇ ਹਾਂ। ਇਹਦੇ ਵਿੱਚ ਤਿੰਨ ਚੀਜ਼ਾਂ ਤੁਸੀਂ ਪੜ੍ਹਨੀਆਂ ਹੈਗੀਆਂ। ਮੱਧਮਾਨ, ਜਿਹਦੇ ਵਿੱਚ ਇਹਦੇ ਤੁਸੀਂ ਤਿੰਨ ਮੈਥਡ ਕਰੋਗੇ। ਪਹਿਲਾ ਹੈ ਤੁਹਾਡੇ ਕੋਲੇ ਡਾਇਰੈਕਟ ਮੈਥਡ, ਜਿਹਨੂੰ ਤੁਸੀਂ ਪ੍ਰਤੱਖ ਵਿਧੀ ਕਹਿੰਦੇ ਹੋ, ਜਿਹਦਾ ਫਾਰਮੂਲਾ ਆਪਣੇ ਕੋਲੇ summation F I X I ਵਟੇ ਐਨ। ਦੂਜਾ ਹੈ ਤੁਹਾਡੇ ਕੋਲੇ ਕਾਲਪਨਿਕ ਵਿਧੀ, ਜਿਹਦਾ ਫਾਰਮੂਲਾ ਹੈ A plus summation F I X I ਵਟੇ ਐਨ। ਤੀਜਾ ਹੈ ਪਗ ਵਿਚਲਣ ਵਿਧੀ, ਜਿਹਦਾ ਫਾਰਮੂਲਾ ਹੈ A plus summation F I U I ਵਟੇ ਐਨ ਗੁਣਾ ਐਚ, ਇੱਥੇ ਤੁਸੀਂ ਡੀ ਆਈ ਲਿਖੋ। ਉਸ ਤੋਂ ਬਾਅਦ ਹੈ ਆਪਣੇ ਕੋਲ ਮਾਧਿਕਾ। ਮਾਧਿਕਾ ਦਾ ਫਾਰਮੂਲਾ ਹੈ, ਜਿਹਨੂੰ ਆਪਾਂ ਐਮ ਨਾਲ ਲਿਖਦੇ ਹਾਂ, L plus N by two minus C F over F ਗੁਣਾ ਐਚ, ਜਿਹਦੇ ਵਿੱਚ ਤੁਹਾਡੇ ਕੋਲੇ ਐਨ ਤੁਹਾਡੇ ਕੋਲੇ ਐਫ ਦਾ ਜੋੜ ਹੁੰਦਾ ਗਾ। ਸਮੀਸ਼ਨ ਐਫ ਦੇ ਜੋੜ ਨੂੰ ਆਪਾਂ ਐਨ ਕਵਾਂਗੇ। ਜੋ ਤੁਹਾਡੇ ਕੋਲੇ ਇਸ ਦੀ ਮਾਧਿਕਾ ਦੀ ਐਨ ਬਾਈ ਟੂ ਲੈ ਕੇ ਸੀ ਐਫ ਦੇ ਵਿੱਚ ਕਲਾਸ ਆਈ ਹੈਗੀ, ਅਤੇ ਆਪਾਂ ਮੰਨ ਲਓ ਤੁਹਾਡੇ ਕੋਲ ਆਪਾਂ ਦੀ ਪ੍ਰੈਕਟਿਸ ਕੁਐਸਚਨ ਕਰਾਂਗੇ, ਉਸ ਤੋਂ ਬਾਅਦ ਇੱਕ ਨੈਕਸਟ ਉੱਥੇ ਤੁਹਾਨੂੰ ਦੱਸਾਂਗੇ ਸਾਰਾ ਇਹ ਵੀ ਐਲ ਕੀ ਹੈ, ਐਨ ਬਾਈ ਟੂ ਕੀ ਹੈ। ਮੰਨ ਲਓ ਤੁਹਾਡੇ ਕੋਲ ਹੈ ਕੋਈ ਡਾਟਾ ਦਿੱਤਾ ਐਕਸ ਜ਼ੀਰੋ ਤੋਂ ਦਸ, ਦਸ ਤੋਂ ਵੀਹ, ਵੀਹ ਤੋਂ ਤੀਹ, ਤੀਹ ਤੋਂ ਚਾਲੀ। ਮੰਨ ਲਓ ਐਫ ਦੇ ਦਿੱਤੀ ਤੁਹਾਨੂੰ ਪੰਜ, ਤਿੰਨ, ਸੱਤ, ਅੱਠ ਕਰ ਲਓ, ਅੱਠ ਚਾਰ, ਇਹਨਾਂ ਦਾ ਤੁਹਾਡੇ ਕੋਲ ਸਮੇਸ਼ਨ ਐਫ ਆਈ ਦਾ ਜੋੜ ਹੋ ਗਿਆ ਬਾਰਾਂ ਤਿੰਨ ਪੰਦਰਾਂ ਤੇ ਪੰਜ ਵੀਹ, ਜਿਹਨੂੰ ਆਪਾਂ ਐਨ ਕਹਿੰਦੇ ਆ। ਉਸ ਤੋਂ ਬਾਅਦ ਸੀ ਐਫ, ਇਹਨੂੰ ਜੋੜ ਕਰ ਲਓ, ਪੰਜ, ਪੰਜ ਤੇ ਤਿੰਨ ਅੱਠ, ਅੱਠ ਤੇ ਅੱਠ ਸੋਲਾਂ, ਸੋਲਾਂ ਤੇ ਚਾਰ ਵੀਹ। ਇਹ ਜੋੜ ਤੁਹਾਡੇ ਕੋਲੇ ਸੇਮ ਹੋਣਾ ਚਾਹੀਦਾ ਗਾ। ਜੇ ਤੁਹਾਡੇ ਕਿਤੇ ਇਹ ਵੀਹ ਇਹਦੇ ਬਰਾਬਰ ਨਹੀਂ ਆਉਂਦਾ ਗਾ, ਮਤਲਬ ਕਿ ਆਪਸ ਵਿੱਚ ਬਰਾਬਰ ਨਹੀਂ ਹੁੰਦੇ, ਤੁਹਾਡਾ ਕੋਈ ਕੋਈ ਨਾ ਕੋਈ ਗਲਤੀ ਹੈ ਸਵਾਲ ਦੇ ਵਿੱਚ। ਉਸ ਤੋਂ ਬਾਅਦ ਜਿਵੇਂ ਐਨ ਆਪਣੇ ਕੋਲ ਹੈ ਵੀਹ, ਤਾਂ ਐਨ ਵੀਹ ਹੈ, ਤਾਂ ਐਨ ਬਾਈ ਟੂ ਫਾਈਂਡ ਕਰੋਗੇ ਤੁਸੀਂ, ਵੀਹ ਬਟੇ ਦੋ ਤੁਹਾਡੇ ਕੋਲ ਕਿੰਨਾ ਆ ਗਿਆ? ਦਸ। ਤਾਂ ਤੁਸੀਂ ਦੇਖਣਾ ਗਾ ਵੀ ਸੀ ਐਫ ਦੇ ਵਿੱਚ ਦੇਖਣਾ ਦਸ ਤੋਂ ਵੱਡੀ ਪਹਿਲੀ ਟਰਮ ਕਿਹੜੀ ਹੈ। ਦੇਖੋ, ਦਸ ਤੋਂ ਵੱਡਾ ਸੋਲਾਂ ਵੀ ਪਿਆ ਗਾ ਅਤੇ ਵੀਹ ਵੀ ਪਿਆ ਗਾ। ਤੁਸੀਂ ਦੇਖਣਾ ਪਹਿਲੀ ਵੱਡੀ ਟਰਮ ਕਿਹੜੀ ਹੈ। ਜਿਵੇਂ ਇਹਦੇ ਵਿੱਚ ਪਹਿਲੀ ਵੱਡੀ ਟਰਮ ਆਪਣੇ ਕੋਲ ਸੋਲਾਂ ਗੀ, ਤਾਂ ਇਸ ਨੂੰ ਤੁਸੀਂ ਅੰਡਰਲਾਈਨ ਕਰ ਲੈਣਾ ਗਾ, ਤਾਂ ਇੱਥੋਂ ਹੀ ਤੁਹਾਨੂੰ ਪਤਾ ਲੱਗੂਗਾ। ਹੁਣ ਤੁਹਾਡੇ ਕੋਲ ਐਲ ਇੱਥੇ ਵੀਹ ਹੋ ਗਿਆ, ਜਿਹੜੀ ਪਹਿਲੀ ਟਰਮ ਹੈ ਇਹਦੀ ਵੀ ਜੋ ਅੰਡਰਲਾਈਨ ਕੀਤਾ, ਵਰਗ ਅੰਤਰਾਲ ਦੀ ਹੇਠਲੀ ਸੀਮਾ ਉਹ ਆਪਣੇ ਕੋਲ ਐਲ ਹੁੰਦੀ ਹੈਗੀ। ਉਸ ਤੋਂ ਬਾਅਦ ਐਨ ਬਾਈ ਟੂ ਤੁਸੀਂ ਨੇ ਪਤਾ ਕਰ ਲਿਆ ਗਾ, ਉਹ ਵੀਹ ਆ ਗਈ। ਸੀ ਐਫ ਤੁਹਾਡੇ ਕੋਲੇ ਇਸ ਤੋਂ ਸੀ ਐਫ ਦੇ ਵਿੱਚ ਜਦੋਂ ਤੁਸੀਂ ਅੰਡਰਲਾਈਨ ਕੀਤਾ, ਉਸ ਤੋਂ ਜਿਹੜੀ ਪਿਛਲੀ ਟਰਮ ਹੋਊਗੀ ਉਹ ਤੁਹਾਡੀ ਸੀ ਐਫ ਹੋਊਗੀ। ਜੋ ਤੁਸੀਂ ਅੰਡਰਲਾਈਨ ਕੀਤਾ ਉਹਦੇ ਵਿੱਚ ਐਫ ਦੇ ਨੀਚੇ ਵਾਲੀ ਟਰਮ ਜਿਹੜੀ ਇਹ ਵਾਲੀ ਆ ਗਈ, ਜਿਵੇਂ ਤੁਹਾਡੇ ਕੋਲੇ ਅੱਠ, ਇਹ ਕੀ ਆ ਗਈ ਆਪਣੀ ਸੀ ਐਫ ਆ ਗਈ। ਐਚ ਤੁਹਾਡੇ ਕੋਲੇ ਜੋ ਆਪਣਾ ਕਲਾਸ ਇੰਟਰਵਲ ਆ ਉਹਦਾ ਡਿਫਰੈਂਸ ਆਊਗਾ, ਉਹ ਕਿੰਨਾ ਆ ਗਿਆ ਆਪਣੇ ਕੋਲੇ? ਦਸ। ਇਸ ਤਰੀਕੇ ਨਾਲ ਤੁਸੀਂ ਕਈ ਵਾਰ ਐਮ ਸੀ ਕਿਊ ਦੇ ਵਿੱਚ ਇਹ ਤੁਹਾਡੇ ਕੋਲੇ ਇਕੱਲੀ ਇਹ ਵੀ ਪੁੱਛ ਲੈਂਦਾ ਵੀ ਐਫ ਕੀ ਹੁੰਦਾ ਗਾ, ਐਚ ਕੀ ਹੁੰਦਾ ਗਾ, ਜਾਂ ਸੀ ਐਫ ਕੀ ਹੈ, ਜਾਂ ਐਲ ਕੀ ਹੈਗਾ। ਇਸ ਕਰਕੇ ਤੁਹਾਨੂੰ ਇਸ ਫਾਰਮੂਲੇ ਬਾਰੇ ਵੀ ਪੂਰੀ ਤਰ੍ਹਾਂ ਨੌਲੇਜ ਹੋਣੀ ਚਾਹੀਦੀ ਹੈਗੀ। ਉਸ ਤੋਂ ਬਾਅਦ ਜਿਹੜੀ ਤੀਜੀ ਆਪਣੇ ਕੋਲ ਹੈ ਉਹ ਹੈ ਬਹੁਲਕ। ਬਹੁਲਕ ਕੀ ਹੁੰਦਾ ਗਾ? ਜੋ ਸਭ ਤੋਂ ਜੋ ਅੰਕੜਾ ਸਭ ਤੋਂ ਵੱਧ ਵਾਰ ਆਉਂਦਾ ਹੈ, ਉਹਨੂੰ ਆਪਾਂ ਕਹਿੰਦੇ ਹੈਗੇ ਬਹੁਲਕ ਕਹਿ ਦਿੰਦੇ ਹੈਗੇ। ਤਾਂ ਬਹੁਲਕ ਦਾ ਵੀ ਇਸ ਤਰੀਕੇ ਆਪਾਂ ਤੁਸੀਂ ਇੱਕ ਸਵਾਲ ਲਿਖ ਲੈਂਦੇ ਹੈਗੇ, ਜਿਹਦੇ ਵਿੱਚ ਤੁਹਾਨੂੰ ਸਾਰੀਆਂ ਟਰਮਸ ਕਲੀਅਰ ਹੋ ਜਾਣਗੀਆਂ। ਜ਼ੀਰੋ ਤੋਂ ਦਸ, ਦਸ ਤੋਂ ਵੀਹ, ਵੀਹ ਤੋਂ ਤੀਹ, ਤੀਹ ਤੋਂ ਚਾਲੀ। ਮੰਨ ਲਓ ਐਫ ਹੈ ਤੁਹਾਡੇ ਕੋਲ ਤਿੰਨ, ਅੱਠ, ਮੰਨ ਲਓ ਦਸ ਹੈ ਅਤੇ ਨੌ, ਇਹਨਾਂ ਦਾ ਜੋੜ ਕਰੋ, ਤੁਹਾਡੇ ਕੋਲੇ ਐਨ ਆ ਜਾਊਗਾ। ਐਨ ਦੀ ਵੈਸੇ ਇਹਦੇ 'ਚ ਲੋੜ ਨਹੀਂ ਹੈਗੀ, ਕਿਉਂਕਿ ਇਹਦਾ ਫਾਰਮੂਲਾ ਜਿਹੜਾ ਤੁਹਾਡੇ ਕੋਲੇ ਉਹ ਹੈ L plus F one minus F naught over two F one minus F naught minus F two ਗੁਣਾ ਐਚ। ਇਹ ਬੜਾ ਸਿੰਪਲ ਹੈਗਾ। ਇਹਦੇ ਵਿੱਚ ਤੁਸੀਂ ਨੇ ਕਰਨਾ ਗਾ, ਜੋ ਤੁਹਾਡੇ ਕੋਲ ਐਫ ਦੇ ਵਿੱਚ ਸਾਰਿਆਂ ਤੋਂ ਵੱਡਾ ਨੰਬਰ ਹੈਗਾ ਉਹ ਤੁਹਾਡੇ ਕੋਲ ਕੀ ਹੋ ਜਾਊਗਾ? ਐਫ ਵਨ ਹੋ ਜਾਊਗਾ। ਉਸ ਤੋਂ ਜਿਹੜੀ ਪਹਿਲਾਂ ਵਾਲੀ ਟਰਮ ਤੁਹਾਡੇ ਕੋਲ ਐਫ ਨੋਟ ਹੋ ਜੂ, ਉਸ ਤੋਂ ਬਾਅਦ ਵਾਲੀ ਟਰਮ ਤੁਹਾਡੇ ਕੋਲ ਐਫ ਟੂ ਹੋ ਜੂ। ਤਾਂ ਇੱਥੇ ਐਲ ਤੁਹਾਡੇ ਕੋਲ ਕੀ ਹੋਊਗਾ? ਜੋ ਐਫ ਵਨ ਹੈਗਾ ਉਹਦੇ ਸਾਹਮਣੇ ਜਿਹੜੀ ਆਪਣੇ ਕੋਲੇ ਕਲਾਸ ਇੰਟਰਵਲ ਆਪਣਾ ਵਰਗ ਅੰਤਰਾਲ ਹੈ, ਉਹਦੀ ਜਿਹੜੀ ਹੇਠਲੀ ਸੀਮਾ ਕੀ, ਜਿਵੇਂ ਵੀਹ ਹੈ, ਇਹ ਤੁਹਾਡੇ ਕੋਲੇ ਐਲ ਹੋ ਗਈ। ਐਫ ਵਨ ਤੁਹਾਡੇ ਕੋਲੇ ਦਸ ਹੋ ਗਈ, ਐਫ ਨੋਟ ਤੁਹਾਡੇ ਕੋਲ ਅੱਠ ਹੋ ਗਈ ਅਤੇ ਐਫ ਟੂ ਤੁਹਾਡੇ ਕੋਲ ਨੌ ਹੋ ਗਈ ਅਤੇ ਐਚ ਉਸੇ ਤਰ੍ਹਾਂ ਤੁਹਾਡੇ ਕੋਲੇ ਇਸ ਦਾ ਅੰਤਰ ਆਊਗਾ ਕਲਾਸ ਇੰਟਰਵਲ ਦਾ, ਉਹ ਕਿੰਨਾ ਹੋ ਗਿਆ ਆਪਣੇ ਕੋਲੇ? ਦਸ ਹੋ ਗਿਆ। ਇਸ ਤਰੀਕੇ ਇਸ ਫਾਰਮੂਲੇ ਦੇ ਵਿੱਚ ਕਈ ਵਾਰ ਡਾਇਰੈਕਟ ਪੁੱਛ ਲੈਂਦੇ ਆ ਵੀ ਐਫ ਨੋਟ ਕੀ ਹੈ, ਐਫ ਵਨ ਕੀ ਹੈ, ਐਫ ਟੂ ਕੀ ਹੈ, ਐਚ ਕੀ ਹੈ ਜਾਂ ਐਲ ਕੀ ਹੈ। ਇਸ ਤਰੀਕੇ ਇਸ ਫਾਰਮੂਲੇ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਸਮਝ ਲੈਣਾ ਗਾ। ਉਸ ਤੋਂ ਬਾਅਦ ਇੱਕ ਇਹਦਾ ਡਾਇਰੈਕਟ ਫਾਰਮੂਲਾ ਹੋਰ ਹੈਗਾ, Z equal to three median minus two mean। ਇੱਥੇ Z ਕੀ ਹੈ ਤੁਹਾਡੇ ਕੋਲੇ? ਬਹੁਲਕ ਹੈ। ਤਿੰਨ, M ਤੁਹਾਡੇ ਕੋਲੇ ਹੈ ਮਾਧਿਕਾ, ਮਾਈਨਸ ਟੂ ਐਕਸ ਬਾਰ ਹੈ ਮੱਧਮਾਨ। ਇਹਦੇ ਨਾਲ ਸੰਬੰਧਿਤ ਵੀ ਸਵਾਲ ਆ ਜਾਂਦਾ ਗਾ। ਕਈ ਵਾਰ ਤੁਹਾਡੇ ਕੋਲੇ ਕੀ ਹੈਗਾ, ਇਹ ਫਾਰਮੂਲਾ ਲਿਖ ਦਿੰਦੇ ਹੈਗੇ, ਇਹਨੂੰ ਇੱਥੇ ਫਾਰਮੂਲੇ 'ਚ ਕਹਿ ਦਿੰਦੇ ਆ ਵੀ ਇੱਕ ਥਾਂ 'ਤੇ ਜੋੜ ਲਿਖਤਾ, ਘਟਾਓ ਲਿਖਤਾ, ਵੀ ਦੱਸੋ ਕਿਹੜਾ ਸਹੀ ਹੈ। ਜਾਂ ਇੱਕ ਫਾਰਮੂਲੇ ਵਿੱਚ ਤੁਹਾਡੇ ਕੋਲ ਇੱਕ ਟਰਮ ਮਿਸ ਕਰ ਦਿੰਦੇ ਹੈਗੇ, ਤਾਂ ਤੁਹਾਨੂੰ ਕਹਿ ਦਿੰਦੇ ਹੈਗੇ ਇਹਦੇ 'ਚ ਦੱਸੋ ਖਾਲੀ ਥਾਂ ਭਰੋ, ਵੀ ਇੱਥੇ ਤੁਹਾਡੇ ਕੋਲੇ ਬਹੁਲਕ ਆਊਗਾ ਜਾਂ ਮੱਧਿਕਾ ਆਊਗੀ ਜਾਂ ਕੀ ਆਊਗਾ, ਮੱਧਮਾਨ ਆਊਗਾ। ਜਾਂ ਇਸ ਨਾਲ ਸੰਬੰਧਿਤ ਇੱਕ ਸਵਾਲ ਆਉਂਦਾ ਵੀ ਇਹਨਾਂ ਤਿੰਨਾਂ ਦੇ ਵਿੱਚੋਂ ਤੁਹਾਨੂੰ ਦੋ ਦੇ ਦੇਣਗੇ ਵੀ ਮਾਧਿਕਾ ਤੁਹਾਡੇ ਕੋਲ ਦਸ ਹੈ ਅਤੇ ਮੀਨ ਤੁਹਾਡੇ ਕੋਲੇ ਚਾਰ ਹੈ ਅਤੇ ਤੁਸੀਂ ਬਹੁਲਕ ਪਤਾ ਕਰੋ, ਜਾਂ ਇਸ ਤਰ੍ਹਾਂ ਦੇ 'ਚ ਐਮ ਸੀ ਕਿਊ ਬਣ ਜਾਂਦੇ ਆ। ਇਸ ਕਰਕੇ ਇਹ ਵਾਲਾ ਫਾਰਮੂਲਾ ਜਿਹੜਾ ਇੰਪੋਰਟੈਂਟ ਫਾਰਮੂਲਾ ਗਾ, ਇਹਨੂੰ ਤੁਸੀਂ ਜ਼ਰੂਰ ਯਾਦ ਕਰਨਾ ਗਾ। ਤਾਂ ਉਸ ਤੋਂ ਬਾਅਦ ਆਪਾਂ ਇਸ ਦੇ ਪ੍ਰੈਕਟਿਸ ਕੁਐਸਚਨ ਵੱਲ ਚੱਲਦੇ ਹਾਂ ਅੱਗੇ। ਤਾਂ ਦੇਖੋ, ਸਭ ਤੋਂ ਪਹਿਲਾਂ ਪਹਿਲੀਆਂ ਪੰਜ ਅਭਾਜ ਸੰਖਿਆਵਾਂ ਦਾ ਦੀ ਮਾਧਿਕਾ। ਦੇਖੋ, ਪਹਿਲੀਆਂ ਪੰਜ ਅਭਾਜ ਸੰਖਿਆ ਕਿਹੜੀ ਹੁੰਦੀ ਹੈ? ਜਿਹੜੀ ਸੰਖਿਆ ਆਪਣੇ ਤੋਂ ਬਿਨਾਂ ਕਿਸੇ ਹੋਰ ਨੰਬਰ 'ਤੇ ਡਿਵਾਈਡ ਨਾ ਹੋਵੇ, ਉਹਨੂੰ ਆਪਾਂ ਅਭਾਜ ਸੰਖਿਆ ਕਹਿ ਦਿੰਦੇ ਹਾਂ। ਜਿਵੇਂ ਦੋ, ਤਿੰਨ, ਪੰਜ, ਸੱਤ, ਉਸ ਤੋਂ ਬਾਅਦ ਗਿਆਰਾਂ ਆ ਗਿਆ। ਜਦੋਂ ਤੁਸੀਂ ਮਾਧਿਕਾ ਪਤਾ ਕਰਨੀ ਹੈ ਤਾਂ ਇਹਦੇ ਵਿੱਚੋਂ ਮਿਡ ਵਾਲੀ ਟਰਮ ਚੱਕ ਲਿਆ ਕਰੋ। ਜਿਵੇਂ ਤੁਹਾਡੇ ਕੋਲ ਕੀ ਆ ਗਿਆ? ਪੰਜ ਆ ਗਿਆ ਅਤੇ ਇਹਦੀ ਮਾਧਿਕਾ ਹੋ ਗਈ। ਉਸ ਤੋਂ ਬਾਅਦ ਜੇ ਤੁਹਾਡੇ ਕੋਲੇ ਮੰਨ ਲਓ ਇੱਥੇ ਤੁਹਾਡੇ ਕੋਲੇ ਇਹ ਟਾਂਕ ਸੀਗੀਆਂ, ਇਹਨਾਂ ਦੀ ਐਨ ਕੀ ਸੀ ਆਪਣੇ ਕੋਲੇ? ਟਾਂਕ ਸੀ। ਜੇ ਤੁਹਾਡੇ ਕੋਲੇ ਐਨ ਜਿਸਤ ਹੋਵੇ ਤਾਂ ਤੁਸੀਂ ਕਰਨਾ ਗਾ ਵਿਚਾਲੇ ਦੋ ਟਰਮ ਰਹਿ ਜਾਣਗੀਆਂ, ਦੋ ਬਰਾਬਰ ਬਰਾਬਰ ਇੱਧਰ ਛੱਡ ਕੇ ਵਿਚਾਲੇ ਦੋ ਟਰਮ, ਜਿਵੇਂ ਤੁਹਾਡੇ ਕੋਲ ਇਸੇ ਵਿੱਚ ਹੀ ਹੁੰਦਾ। ਮੰਨ ਲਓ ਪਹਿਲੀਆਂ ਪੰਜ ਦੀ ਜਗ੍ਹਾ 'ਤੇ ਛੇ ਕਿਹਾ ਹੁੰਦਾ, ਦੋ, ਤਿੰਨ, ਪੰਜ, ਸੱਤ, ਗਿਆਰਾਂ ਅਤੇ ਤੇਰ੍ਹਾਂ ਕਿਹਾ ਹੁੰਦਾ, ਤਾਂ ਤੁਸੀਂ ਦੋ ਇੱਧਰ ਛੱਡਣੀਆਂ ਸੀ, ਦੋ ਇੱਧਰ ਛੱਡਣੀਆਂ ਸੀ, ਤਾਂ ਵਿਚਾਲੇ ਤੁਹਾਡੇ ਕੋਲੇ ਦੋ ਟਰਮਾਂ ਰਹਿ ਗਈਆਂ। ਤਾਂ ਇਹਨਾਂ ਦੋਨਾਂ ਦਾ ਜੋੜ ਕਰਕੇ ਦੋ 'ਤੇ ਭਾਗ ਕਰੋ, ਤਾਂ ਕਿੰਨਾ ਹੋ ਗਿਆ? ਬਾਰਾਂ ਬਟੇ ਦੋ, ਛੇ। ਫਿਰ ਤੁਹਾਡੀ ਮੱਧਿਕਾ ਕਿੰਨੀ ਹੋਣੀ ਸੀਗੀ? ਛੇ ਹੋਣੀ। ਇਸ ਤਰ੍ਹਾਂ ਜੇ ਤੁਹਾਡੇ ਕੋਲ ਐਨ ਟਾਂਕ ਹੈ, ਮੀਨਜ਼ ਔਡ ਹੈ, ਫਿਰ ਤੁਹਾਡਾ ਵਿਚਾਲੇ ਇੱਕ ਨੰਬਰ ਹੋਊਗਾ, ਉਹੀ ਮੱਧਿਕਾ ਹੋ ਜੂ। ਜੇ ਤੁਹਾਡੇ ਕੋਲ ਐਨ ਜਿਸਤ ਹੈ ਤਾਂ ਵਿਚਾਲੇ ਦੋ ਨੰਬਰ ਆ ਜਾਣਗੇ, ਤਾਂ ਦੋਨਾਂ ਦਾ ਜੋੜ ਕਰਕੇ ਤੁਸੀਂ ਦੋਨਾਂ ਅੰਕਾਂ ਦਾ ਦੋ 'ਤੇ ਭਾਗ ਕਰ ਦਿਓ, ਉਹ ਤੁਹਾਡੀ ਮੱਧਿਕਾ ਆ ਜੂਗੀ। ਪਹਿਲੀਆਂ ਦਸ ਪ੍ਰਕਿਰਤਿਕ ਸੰਖਿਆਵਾਂ ਦਾ ਮੱਧਮਾਨ, ਦਸ ਪ੍ਰਕਿਰਤਿਕ ਸੰਖਿਆਵਾਂ ਦਾ ਪਹਿਲਾਂ ਜੋੜ ਕਰੋ, ਦਸ, ਦਸ ਪਲੱਸ ਇੱਕ ਬਟੇ ਦੋ, ਇਹ ਜੋੜ ਹੋ ਗਿਆ ਉਹਨਾਂ 'ਤੇ। ਇਹਨੂੰ ਦਸ 'ਤੇ ਆਪਾਂ ਮੱਧਿਕਾ ਮੱਧਮਾਨ ਪਤਾ ਕਰਨਾ ਗਾ, ਤਾਂ ਜਿਹੜੀ ਜਿੰਨੇ ਦੀ ਸੰਖਿਆ ਹੈਗੀ, ਡਾਟਾ ਜਿਹੜਾ ਹੈਗਾ ਗਾ, ਉਹਨਾਂ ਦੀ ਗਿਣਤੀ 'ਤੇ ਤੁਸੀਂ ਭਾਗ ਕਰਨਾ ਹੁੰਦਾ। ਇਹ ਹੋ ਗਿਆ, ਦਸ ਨਾਲ ਦਸ ਕੱਟ ਗਿਆ ਅਤੇ ਇਹ ਹੋ ਗਿਆ ਤੁਹਾਡੇ ਕੋਲੇ ਦਸ ਅਤੇ ਇੱਕ ਗਿਆਰਾਂ ਬਟੇ ਦੋ, ਮੀਨਜ਼ ਤੁਹਾਡੇ ਕੋਲੇ ਪੰਜ ਪੁਆਇੰਟ ਪੰਜ ਤੁਹਾਡਾ ਆਨਸਰ ਆ ਗਿਆ। ਇਸ ਦਾ ਵੈਸੇ ਫਾਰਮੂਲਾ ਵੀ ਹੈਗਾ ਗਾ, ਐਨ ਪਲੱਸ ਇੱਕ ਬਟੇ ਦੋ, ਇਹ ਤੁਹਾਡੇ ਕੋਲ ਇਹਦਾ ਫਾਰਮੂਲਾ ਗਾ। ਤੁਹਾਡੇ ਕੋਲ ਦਸ ਪ੍ਰਕਿਰਤਿਕ ਸੰਖਿਆਵਾਂ ਦਾ ਮੱਧਮਾਨ ਕਹਿਤਾ, ਜਿੰਨੀਆਂ ਵੀ ਪ੍ਰਕਿਰਤਿਕ ਸੰਖਿਆਵਾਂ ਦਾ ਮੱਧਮਾਨ ਕਹਿਤਾ, ਉਹ ਐਨ ਹੋ ਜੂ ਤੁਹਾਡੇ ਕੋਲੇ। ਜਿਵੇਂ ਇੱਥੇ ਡਾਇਰੈਕਟ ਕਰਨਾ ਹੁੰਦਾ, ਆਪਾਂ ਦਸ ਕਿਹਾ ਸੀ ਤਾਂ ਦਸ ਤੇ ਇੱਕ ਗਿਆਰਾਂ ਬਟੇ ਦੋ ਕਿੰਨਾ ਗਿਆ ਆਪਣੇ ਕੋਲੇ? ਪੰਜ ਪੁਆਇੰਟ ਪੰਜ ਤੁਹਾਡਾ ਆਨਸਰ ਆ ਜਾਣਾ। ਇਸ ਦਾ ਕੀ ਹੈ ਸ਼ਾਰਟਕਟ ਇੱਕ ਟ੍ਰਿਕ ਹੈਗਾ। ਉਸ ਤੋਂ ਬਾਅਦ ਬਹੁਲਕ ਪਤਾ ਕਰਨ ਲਈ ਦੇਖੋ, ਉਸ ਨਾਲ ਦਾ ਸੰਬੰਧਿਤ ਸਵਾਲ ਆ ਗਿਆ ਤੁਹਾਡੇ ਕੋਲੇ। ਬਹੁਲਕ ਨੂੰ ਪਤਾ ਕਰਨ ਲਈ ਕਿਹੜਾ ਕਥਨ ਸਹੀ ਹੈ? ਬਹੁਲਕ ਨੂੰ ਪਤਾ ਕਰਨ ਲਈ ਤੁਹਾਡੇ ਕੋਲੇ ਬਹੁਲਕ z equal to three median minus two mean ਹੁੰਦਾ ਗਾ, ਤਿੰਨ ਮੱਧਿਕਾ ਮਾਈਨਸ ਦੋ ਮੱਧਮਾਨ। ਤੁਹਾਡਾ ਆਨਸਰ ਕੀ ਆ ਗਿਆ? ਬੀ ਆ ਗਿਆ। ਬਹੁਲਕ ਇਹਨਾਂ ਵਿੱਚੋਂ ਕੀ ਹੈ ਜਿਹੜਾ ਸਭ ਤੋਂ ਵੱਧ ਵਾਰ ਆਉਂਦਾ ਗਾ, ਉਸ ਨੂੰ ਆਪਾਂ ਬਹੁਲਕ ਕਹਿੰਦੇ ਹੈਗੇ। ਤਾਂ ਆਨਸਰ ਤੁਹਾਡਾ ਕੀ ਆ ਗਿਆ? ਸੀ ਆ ਗਿਆ। ਉਸ ਤੋਂ ਬਾਅਦ ਆਪਾਂ ਨੈਕਸਟ ਸਲਾਈਡ 'ਤੇ ਚੱਲਦੇ ਹਾਂ। ਹੇਠਾਂ ਦਿੱਤੇ ਵਿੱਚੋਂ ਕਿਸ ਨੂੰ ਅਲੇਖੀ ਤੌਰ 'ਤੇ ਨਹੀਂ ਦਰਸਾਇਆ ਜਾ ਸਕਦਾ? ਮੱਧਮਾਨ ਨੂੰ ਵੀ ਆਪਾਂ ਦਰਸਾ ਸਕਦੇ ਹਾਂ, ਬਹੁਲਕ ਜੋ ਵੱਧ ਵਾਰੀ ਆਉਂਦਾ ਉਸ ਨੂੰ ਵੀ ਦਰਸਾ ਸਕਦੇ ਹੈਗੇ, ਮੱਧਿਕਾ ਨੂੰ ਵੀ ਦਰਸਾ ਸਕਦੇ ਹਾਂ, ਬਹੁਲਕ ਨੂੰ ਵੀ ਦਰਸਾ ਸਕਦੇ ਹਾਂ ਅਤੇ ਮੱਧਮਾਨ ਨੂੰ ਆਪਾਂ ਨਹੀਂ ਦਰਸਾ ਸਕਦੇ। ਇਸ ਕਰਕੇ ਇਹ ਤੁਹਾਡਾ ਕੀ ਆ ਗਿਆ? ਆਨਸਰ ਆ ਗਿਆ। ਜੇਕਰ ਅੰਕੜਿਆਂ ਦਾ ਬਹੁਲਕ ਅਤੇ ਮੱਧਮਾਨ ਕ੍ਰਮਵਾਰ ਬਾਰਾਂ, ਦੇਖੋ ਬਹੁਲਕ ਦੇਤਾ ਤੁਹਾਨੂੰ, ਜ਼ੈਡ ਦੇਤਾ ਤੁਹਾਨੂੰ ਬਾਰਾਂ ਅਤੇ ਮੱਧਮਾਨ ਦੇਤਾ ਤੁਹਾਨੂੰ ਪੰਦਰਾਂ, ਤਾਂ ਮੱਧਿਕਾ ਪਤਾ ਕਰਨੀ ਹੈ। ਤਾਂ ਇਹ ਹੁੰਦਾ ਫਾਰਮੂਲਾ three median minus two mean ਵਾਲਾ। ਤਾਂ ਬਹੁਲਕ ਹੈਗਾ ਬਾਰਾਂ ਬਰਾਬਰ ਤਿੰਨ ਐਮ ਮਾਈਨਸ ਟੂ ਮੱਧਿਕਾ, ਮੱਧਮਾਨ ਹੈਗਾ ਆਪਣੇ ਕੋਲੇ ਇੱਥੇ ਪੰਦਰਾਂ ਗਾ। ਬਾਰਾਂ ਜੋੜ ਦੇ ਕਿੰਨੇ ਹੋ ਗਏ? ਪੰਦਰਾਂ ਦੂਣਾ ਤੀਹ ਬਰਾਬਰ ਤਿੰਨ ਇੰਟੂ ਐਮ ਆ ਗਈ, ਮੱਧਿਕਾ ਆ ਗਈ। ਇਹ ਹੋ ਗਿਆ ਤੁਹਾਡੇ ਕੋਲੇ ਬਿਆਲੀ ਬਟੇ ਤਿੰਨ ਬਰਾਬਰ ਮੱਧਿਕਾ ਕੱਟ ਕੇ ਕਿੰਨਾ ਆ ਗਿਆ? ਚੌਦਾਂ। ਤੁਹਾਡੇ ਕੋਲੇ ਚੌਦਾਂ ਤੀਆ ਬਿਆਲੀ, ਇਹ ਤੁਹਾਡਾ ਆਨਸਰ ਆ ਗਿਆ। ਨਿਰੀਖਣ ਦੇ ਇੱਕ ਸਮੂਹ ਲਈ ਜੇਕਰ ਬਹੁਲਕ ਪੱਚੀ ਹੈ, ਦੇਖੋ ਇਸੇ ਫਾਰਮੂਲੇ 'ਚ ਭਰੋ, ਬਹੁਲਕ ਪੱਚੀ ਦੇਤਾ ਤੁਹਾਨੂੰ, ਅਤੇ ਮੱਧਿਕਾ ਆਪਾਂ ਨੂੰ ਦਿੱਤੀ ਸਤਾਈ, ਇੱਥੇ ਸਤਾਈ ਹੈ, ਮਾਈਨਸ ਦੋ ਇਹ ਕੱਢਣਾ ਗਾ, ਤਾਂ ਦੋ ਐਕਸ ਬਾਰ ਮੱਧਮਾਨ ਕੱਢਣਾ, ਸਤਾਈ ਤੀਆ ਇਕਿਆਸੀ ਘਟਾਓ ਪੱਚੀ ਹੋ ਗਿਆ, ਤਾਂ ਇਹ ਤੁਹਾਡੇ ਕੋਲ ਹੋ ਗਿਆ ਛਪੰਜਾ ਬਟੇ ਦੋ ਤੇ ਕੱਟ ਕੇ ਕਿੰਨਾ ਆ ਗਿਆ ਆਪਣੇ ਕੋਲੇ? ਅਠਾਈ ਤੁਹਾਡਾ ਆਨਸਰ ਆ ਗਿਆ ਇਹ ਵਾਲਾ। ਅੰਕੜਿਆ ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ ਦੀ ਮੱਧਿਕਾ, ਇਹਦੀ ਮੱਧਿਕਾ ਕੱਢਣੀ। ਮੱਧਿਕਾ ਕੱਢਣ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਇਹਨੂੰ ਵਾਧੇ ਕ੍ਰਮ ਦੇ ਵਿੱਚ ਲਿਖਣਾ, ਵਾਧੇ ਕ੍ਰਮ 'ਚ ਜਾਂ ਘਟਦੇ 'ਚ ਇੱਕ 'ਚ ਲਿਖ ਲਿਆ ਕਰੋ, ਆਪਾਂ ਵਾਧੇ 'ਚ ਲਿਖਾਂਗੇ। ਸਭ ਤੋਂ ਪਹਿਲਾਂ ਤੁਹਾਡੇ ਕੋਲੇ ਆ ਗਿਆ ਦਸ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ। ਦੇਖੋ ਤਾਂ ਵਾਧੇ ਕ੍ਰਮ ਦੇ ਵਿੱਚ ਹੀ ਹੈ, ਤਾਂ ਤੁਹਾਡੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਹੈ ਦੀ ਗਿਣਤੀ, ਤਾਂ ਦੋ ਤੁਸੀਂ ਇੱਧਰ ਛੱਡ ਦਿਓ ਅਤੇ ਦੋ ਇੱਧਰ ਛੱਡ ਦਿਓ, ਦੋਨਾਂ ਨੂੰ ਜੋੜ ਦਿਓ। ਚੌਦਾਂ ਅਤੇ ਸੋਲਾਂ ਤੀਹ ਹੋ ਗਏ, ਦੋ 'ਤੇ ਭਾਗ ਕਰੋ ਤਾਂ ਕਿੰਨਾ ਆ ਗਿਆ? ਪੰਦਰਾਂ। ਤੁਹਾਡਾ ਕੀ ਆ ਗਿਆ? ਆਨਸਰ ਆ ਗਿਆ। ਵਰਗ ਅੰਤਰਾਲ ਦਾ ਵਰਗ ਚਿੰਨ੍ਹ ਕੀ ਹੁੰਦਾ ਹੈ? ਵਰਗ ਚਿੰਨ੍ਹ ਉੱਪਰਲੀ ਸੀਮਾ ਅਤੇ ਹੇਠਲੀ ਸੀਮਾ ਨੂੰ ਜੋੜ ਕੇ ਦੋ 'ਤੇ ਭਾਗ ਕਰਨਾ, ਤਾਂ ਆਨਸਰ ਤੁਹਾਡਾ ਕੀ ਆ ਗਿਆ? ਸੀ ਆਨਸਰ ਆ ਗਿਆ। ਉਸ ਤੋਂ ਬਾਅਦ ਨੈਕਸਟ ਸਲਾਈਡ 'ਤੇ ਚੱਲਦੇ ਹਾਂ। ਇੱਕ ਵਰਗੀਕ੍ਰਿਤ ਬਾਰੰਬਾਰਤਾ ਸਾਰਣੀ ਵਿੱਚ ਵਰਗ ਅੰਤਰਾਲ ਦੇ ਮੱਧ ਮੁੱਲਾਂ ਦੀ ਵਰਤੋਂ ਹੇਠਾਂ ਦਿੱਤੀ ਕਿਹੜੀ ਪ੍ਰਵਿਰਤੀ ਨੂੰ ਮਾਪਣ ਲਈ ਕੀਤੀ ਜਾਂਦੀ ਹੈ? ਵਰਗ ਅੰਤਰਾਲ ਦੇ ਮੱਧ ਮੁੱਲ, ਮੱਧ ਮੁੱਲ ਆਪਣੇ ਕੋਲੇ ਜਦੋਂ ਆਪਾਂ ਐਕਸ ਆਈ ਕੱਢਦੇ ਹੁੰਦੇ ਹੈਗੇ ਜ਼ੀਰੋ ਤੋਂ ਦਸ, ਦਸ ਤੋਂ ਵੀਹ, ਤਾਂ ਇੱਥੇ ਆਪਾਂ ਐਕਸ ਆਈ ਕੱਢਦੇ ਹਾਂ, ਤਾਂ ਇਹ ਇਹਨਾਂ ਦਾ ਜੋੜ ਕਰਕੇ ਦੋ 'ਤੇ ਭਾਗ ਕਰਕੇ, ਤਾਂ ਉਹ ਤੁਹਾਡੇ ਕੋਲ ਕੀ 'ਚ ਵਰਤਦੇ ਹੁੰਦੇ ਆਪਾਂ? ਮੱਧਮਾਨ ਦੇ ਵਿੱਚ ਵਰਤਦੇ ਹੁੰਦੇ ਹੈਗੇ। ਹੇਠਾਂ ਦਿੱਤੇ ਵਿੱਚੋਂ ਕਿਹੜਾ ਅੰਕੜਿਆਂ ਦੀ ਕੇਂਦਰੀ ਪ੍ਰਵਿਰਤੀ ਦਾ ਮਾਪ ਨਹੀਂ ਹੈ? ਇਹ ਤਿੰਨੋਂ ਮਾਪ ਹੈਗੇ ਅੱਗੇ, ਵਿਚਲਣ ਸੀਮਾ ਮਾਪ ਨਹੀਂ ਹੈ, ਇਸ ਕਰਕੇ ਤੁਹਾਡਾ ਆਨਸਰ ਹੋ ਗਿਆ। ਵਰਗ ਅੰਤਰਾਲ ਦਾ ਵਰਗ ਚਿੰਨ੍ਹ ਕਿੰਨਾ ਗਾ? ਦਸ ਹੈਗਾ। ਅਤੇ ਇਸ ਦਾ ਵਰਗ ਮਾਪ, ਵਰਗ ਮਾਪ ਕਿੰਨਾ ਗਾ? ਛੇ ਹੈ। ਛੇ ਦਾ ਤੁਸੀਂ ਅੱਧ ਕਰ ਲਓ, ਤਿੰਨ ਆ ਗਿਆ। ਇਹ 'ਚੋਂ ਤਿੰਨ ਘਟਾ ਦਿਓ ਅਤੇ ਤਿੰਨ ਇਹਦੇ ਵਿੱਚ ਜੋੜ ਦਿਓ। ਤਿੰਨ ਘਟਾਵਾਂਗੇ ਸੱਤ ਆ ਗਿਆ, ਤਿੰਨ ਜੋੜਾਂਗੇ ਕਿੰਨਾ ਆ ਗਿਆ ਤੁਹਾਡੇ ਕੋਲੇ? ਤੇਰ੍ਹਾਂ। ਸੱਤ ਤੋਂ ਤੇਰ੍ਹਾਂ ਤੁਹਾਡਾ ਕੀ ਬਣ ਗਿਆ? ਇੱਕ ਇੰਟਰਵਲ ਬਣ ਗਿਆ। ਇਹਦੀ ਹੇਠਲੀ ਸੀਮਾ ਪੁੱਛੀ ਹੈ ਤਾਂ ਸੱਤ ਆ ਜੂ, ਉੱਪਰਲੀ ਸੀਮਾ ਪੁੱਛੀ ਹੈ ਤਾਂ ਤੇਰ੍ਹਾਂ ਆ ਜੂ। ਤਾਂ ਆਪਾਂ ਨੂੰ ਕੀ ਆ ਵਰਗ ਅੰਤਰਾਲ ਦੀ ਹੇਠਲੀ ਸੀਮਾ, ਤਾਂ ਤੁਹਾਡਾ ਆਨਸਰ ਕੀ ਆ ਗਿਆ? ਸੱਤ ਆ ਗਿਆ। ਇਹਨੂੰ ਮੈਂ ਦੁਬਾਰਾ ਫੇਰ ਰਿਪੀਟ ਕਰਦਾ। ਜਿੰਨੀ ਵੀ ਆਪਣੇ ਕੋਲੇ ਵਰਗ ਚਿੰਨ੍ਹ ਦਿੱਤਾ ਹੋਇਆ ਹੈਗਾ, ਵਰਗ ਚਿੰਨ੍ਹ ਦੇ ਵਿੱਚ ਤੁਸੀਂ ਕਰਨਾ ਗਾ, ਜਿਹੜਾ ਵਰਗ ਮਾਪ ਹੈਗਾ, ਵਰਗ ਮਾਪ ਦਾ ਹਾਫ ਕਰਕੇ ਇੱਕ ਵਾਰ ਤੁਸੀਂ ਵਰਗ ਮਾਪ ਬਟੇ ਦੋ ਘਟਾ ਦੇਣਾ ਗਾ। ਇੱਕ ਵਾਰੀ ਵਰਗ ਚਿੰਨ੍ਹ ਦੇ ਵਿੱਚ ਤੁਸੀਂ ਵਰਗ ਮਾਪ ਬਟੇ ਦੋ ਜੋੜ ਦੇਣਾ। ਇਹ ਤੁਹਾਡੀ ਹੇਠਲੀ ਸੀਮਾ ਹੋਊਗੀ ਅਤੇ ਇਹ ਤੁਹਾਡੇ ਕੋਲੇ ਉੱਪਰਲੀ ਸੀਮਾ ਹੋਊ ਵਰਗ ਅੰਤਰਾਲ ਦੀ। ਉਸ ਤੋਂ ਬਾਅਦ ਇਹਦਾ ਮੱਧਮਾਨ ਪਤਾ ਕਰਨਾ ਕੀ ਹੈ? X ਜੋੜ ਤਿੰਨ, x ਘਟਾਓ ਦੋ, x ਜੋੜ ਪੰਦਰਾਂ ਪੰਜ, x ਜੋੜ ਸੱਤ ਅਤੇ x ਜੋੜ ਬਾਈ। ਇਹਨੂੰ ਜੋੜ ਕਰ ਲਓ। ਦੇਖੋ x ਦੇ ਵਿੱਚ x ਜੋੜੂ ਇੱਕ, ਦੋ, ਤਿੰਨ, ਚਾਰ, ਪੰਜ, ਪੰਜ x ਹੋ ਗਿਆ ਬਾਈ ਅਤੇ ਸੱਤ ਉਨੱਤੀ ਹੋ ਗਏ, ਉਨੱਤੀ ਅਤੇ ਤੁਹਾਡੇ ਕੋਲ ਪੰਜ ਇਹ ਹੋ ਗਏ ਚੌਂਤੀ ਅਤੇ ਤਿੰਨ ਸੈਂਤੀ ਦੇ ਵਿੱਚੋਂ ਦੋ ਕੱਢ ਦਿਓ, ਤੁਹਾਡੇ ਕੋਲੇ ਪੈਂਤੀ ਹੋ ਗਏ, ਟੋਟਲ ਪੰਜ ਹੈ, ਪੰਜ ਸਾਂਝਾ ਆ ਗਿਆ, ਐਕਸ ਜੋੜ ਸੱਤ ਬਟੇ ਪੰਜ, ਪੰਜ ਨਾਲ ਪੰਜ ਕੱਟ ਦਿਓ, ਐਕਸ ਜੋੜ ਸੱਤ ਤੁਹਾਡਾ ਕੀ ਆ ਗਿਆ? ਆਨਸਰ ਆ ਗਿਆ। ਦਸ ਸੰਖਿਆਵਾਂ ਦਾ ਮੱਧਮਾਨ ਬਿਆਲੀ ਹੈ, ਜੇਕਰ ਹਰੇਕ ਸੰਖਿਆ ਨੂੰ ਬਾਰਾਂ ਘਟਾ ਦਿੱਤਾ ਜਾਵੇ ਤਾਂ, ਹਾਂ, ਇਹਦਾ ਤੁਹਾਡੇ ਕੋਲ ਇੱਕ ਟ੍ਰਿਕ ਹੈਗਾ। ਤੁਹਾਨੂੰ ਕਹਤਾ ਐਨ ਅੰਕੜਿਆਂ ਦਾ ਜਿਹੜਾ ਮੱਧਮਾਨ ਹੈਗਾ ਉਹ ਐਕਸ ਬਾਰ ਹੈ, ਤਾਂ ਤੁਹਾਨੂੰ ਕਹਤਾ ਉਹਦੇ ਵਿੱਚ ਅਲਫਾ ਜੋੜਤਾ, ਤਾਂ ਜਿਹੜਾ ਨਵਾਂ ਮੱਧਮਾਨ ਹੈ ਉਹਦੇ ਵਿੱਚ ਤੁਸੀਂ ਅਲਫਾ ਜੋੜ ਦਿਓ। ਜੇ ਤੁਸੀਂ ਅਲਫਾ ਘਟਾ ਤਾ ਤਾਂ ਨਵੇਂ ਮੱਧਮਾਨ ਵਿੱਚੋਂ ਅਲਫਾ ਤੁਸੀਂ ਘਟਾ ਦਿਓ। ਜੇ ਤੁਸੀਂ ਉਹਨੂੰ ਕਹਤਾ ਅੰਕੜਿਆਂ ਨੂੰ ਗੁਣਾ ਕਰਤਾ ਅਲਫੇ ਨਾਲ, ਤਾਂ ਮੱਧਮਾਨ ਨੂੰ ਵੀ ਅਲਫੇ ਨਾਲ ਗੁਣਾ ਕਰ ਦਿਓ। ਜੇ ਤੁਹਾਨੂੰ ਕਹਤਾ ਜਿਹੜਾ ਅੰਕੜੇ ਹੈਗੇ ਉਹਨੂੰ ਤੁਸੀਂ X one, X two, X three ਨੂੰ ਅਲਫੇ ਨਾਲ ਭਾਗ ਕਰਤਾ, ਤਾਂ ਮੱਧਮਾਨ ਨੂੰ ਵੀ ਤੁਸੀਂ ਅਲਫੇ ਨਾਲ ਭਾਗ ਕਰ ਦਿਓ, ਤਾਂ ਉਹੀ ਤੁਹਾਡਾ ਆਨਸਰ ਆ ਜਾਊਗਾ। ਜਿਵੇਂ ਇੱਥੇ ਆ ਦਸ ਸੰਖਿਆਵਾਂ ਦਾ ਮੱਧਮਾਨ ਪੰਦਰਾਂ ਗਾ, ਸੌਰੀ ਇਹ ਚੌਦਵਾਂ, ਦਸ ਸੰਖਿਆਵਾਂ ਦਾ ਮੱਧਮਾਨ ਬਿਆਲੀ ਹੈ, ਹਰੇਕ ਸੰਖਿਆ ਨੂੰ ਬਾਰਾਂ, ਬਾਰਾਂ ਘਟਾਤਾ ਤਾਂ ਮੱਧਮਾਨ ਦੇ ਵਿੱਚੋਂ ਬਿਆਲੀ, ਬਾਰਾਂ ਘਟਾ ਦਿਓ ਤਾਂ ਬਿਆਲੀ ਚੋਂ ਬਾਰਾਂ ਕੱਢਾਂਗੇ ਤਾਂ ਤੁਹਾਡਾ ਕੀ ਆ ਗਿਆ? ਤੀਹ ਆਨਸਰ ਆ ਗਿਆ। ਇਹ ਟ੍ਰਿਕ ਤੁਸੀਂ ਨੋਟ ਕਰ ਲੈਣਾ ਇਹਦਾ। ਉਸ ਤੋਂ ਬਾਅਦ ਦਸ ਸੰਖਿਆਵਾਂ ਦਾ ਮੱਧਮਾਨ ਪੰਦਰਾਂ ਹੈ, ਦਸ ਹੋਰ ਸੰਖਿਆਵਾਂ ਦਾ ਮੱਧਮਾਨ ਤੇਈ ਹੈ, ਤਾਂ ਸਾਰਿਆਂ ਦਾ ਵੀਹ ਸੰਖਿਆਵਾਂ ਦਾ ਕੰਬਾਈਨ ਮੱਧਮਾਨ ਦਾ ਫਾਰਮੂਲਾ ਹੁੰਦਾ ਆਪਣੇ ਕੋਲ। ਇਹ ਤੁਸੀਂ ਨੋਟ ਕਰੋ ਟ੍ਰਿਕ ਇਹਦਾ। ਇਹ ਹੁੰਦਾ ਆਪਣੇ ਕੋਲੇ N one X one plus N two X two ਬਟੇ N one plus N two ਹੁੰਦਾ ਗਾ। ਐਨ ਵਨ ਹੈਗਾ ਤੁਹਾਡੇ ਕੋਲ ਦਸ ਸੰਖਿਆਵਾਂ ਦਾ ਮੱਧਮਾਨ ਕਿੰਨਾ? ਪੰਦਰਾਂ, ਇਹਨਾਂ ਦੋਨਾਂ ਨੂੰ ਗੁਣਾ ਕਰ ਲਓ, ਇਹ ਹੋ ਗਿਆ ਤੁਹਾਡੇ ਕੋਲੇ ਡੇਢ ਸੌ। ਉਸ ਤੋਂ ਬਾਅਦ ਦਸ ਸੰਖਿਆਵਾਂ ਦਾ ਮੱਧਮਾਨ ਦੋ ਸੌ ਤੇਈ ਹੈ, ਤਾਂ ਜੋੜ ਦਿਓ ਕਿੰਨਾ, ਗੁਣਾ ਕਰ ਦਿਓ ਦੋ ਸੌ ਤੀਹ ਹੋ ਗਿਆ, ਤਾਂ ਦੋਨੇ ਸੰਖਿਆਵਾਂ ਕਿੰਨੀਆਂ ਹੋ ਗਈਆਂ? ਵੀਹ ਹੋ ਗਈਆਂ। ਇਹ ਤੁਹਾਡੇ ਕੋਲੇ ਆ ਗਿਆ ਅੱਠ ਅਤੇ ਤਿੰਨ ਬਟੇ ਵੀਹ, ਜੀਰੋ ਜੀਰੋ ਕੱਟ ਦੋ ਅਤੇ ਤੁਹਾਡੇ ਕੋਲੇ ਉੱਨੀ ਤੁਹਾਡਾ ਆਨਸਰ ਆ ਗਿਆ, ਆਪਸ਼ਨ ਸੀ ਤੁਹਾਡਾ ਆਨਸਰ ਆ ਗਿਆ। ਉਸ ਤੋਂ ਬਾਅਦ ਹੈ, ਜੇਕਰ ਕਿਸੇ ਅੰਕੜੇ ਦਾ ਮੱਧਮਾਨ ਪੱਚੀ ਹੈ ਤਾਂ ਨਿਰੀਖਣ ਦਾ ਜੋੜ ਪੰਜਾਹ ਹੈ। ਮੱਧਮਾਨ ਦਾ ਫਾਰਮੂਲਾ ਹੁੰਦਾ ਆਪਣੇ ਕੋਲੇ ਸਮੇਸ਼ਨ ਐਕਸ ਬਟੇ ਐਨ ਹੁੰਦਾ ਗਾ, ਜੋ ਤੁਹਾਡੇ ਕੋਲੇ ਵਿਅਕਤੀਗਤ ਲੜੀ ਹੈਗੀ। ਮੱਧਮਾਨ ਤੁਹਾਡੇ ਕੋਲੇ ਪੱਚੀ ਦਿੱਤਾ ਗਾ, ਤਾਂ ਨਿਰੀਖਣ ਦਾ ਜੋੜ ਤੁਹਾਡੇ ਕੋਲੇ ਪੰਜ ਸੌ ਦਿੱਤਾ, ਐਨ ਆਪਾਂ ਪਤਾ ਕਰਨਾ ਗਾ, ਤਾਂ ਐਨ ਹੋ ਗਿਆ ਪੰਜ ਸੌ ਬਟੇ ਪੱਚੀ ਦੂਣਾ ਪੰਜਾਹ, ਤਾਂ ਤੁਹਾਡੇ ਕੋਲੇ ਕਿੰਨਾ ਆ ਗਿਆ? ਵੀਹ ਆਨਸਰ ਆ ਗਿਆ। ਇੱਕ ਵਰਗ ਅੰਤਰਾਲ ਦੀ ਸੰਚਵੀ ਬਾਰੰਬਾਰਤਾ ਹੈ, ਉਸ ਵਰਗ ਅੰਤਰਾਲ ਅਤੇ ਪਿਛਲੇ ਸਾਰੇ ਵਰਗ ਅੰਤਰਾਲਾਂ ਦੀ ਬਾਰੰਬਾਰਤਾ ਦਾ ਜੋੜ ਹੁੰਦਾ ਗਾ। ਉਸ ਵਰਗ ਅੰਤਰਾਲ ਦੀ ਬਾਰੰਬਾਰਤਾ ਉੱਪਰਲੀ ਇਹ ਤੁਹਾਡੇ ਕੋਲ ਆਪਾਂ ਕੱਢ ਕੇ ਆਏ ਹਾਂ, ਸਟਾਰਟਿੰਗ ਦੇ ਵਿੱਚ ਹੀ ਸੋਲਵ ਕੀਤਾ ਸੀਗਾ, ਫਾਰਮੂਲਾ ਲਿਖਿਆ ਸੀਗਾ, ਤਾਂ ਆਪਾਂ ਜੋੜ ਕਰਕੇ ਪਤਾ ਕਰਦੇ ਹੁੰਦੇ ਹੈਗੇ।
ਹੇਠਾਂ ਦਿੱਤੇ ਕੇਂਦਰੀ ਪ੍ਰਵਿਰਤੀ ਦਾ ਮਾਪਾਂ ਵਿੱਚੋਂ ਕਿਹੜਾ ਸਿਰੇ ਵਾਲੇ ਮੁੱਲਾਂ ਨੂੰ ਪ੍ਰਭਾਵਿਤ ਨਹੀਂ ਕਰਦਾ? ਮੰਨ ਲਓ ਤੁਹਾਡੇ ਕੋਲ ਹੈ ਇੱਕ, ਦੋ, ਪੰਜ, ਸੱਤ, ਨੌ, ਇਹਦੀ ਤੁਸੀਂ ਮੱਧਿਕਾ ਪਤਾ ਕਰਨੀ ਹੈਗੀ, ਤਾਂ ਮੱਧਿਕਾ ਕੀ ਰਹਿ ਗਈ ਆਪਣੇ ਕੋਲੇ? ਪੰਜ ਆ ਗਈ। ਜੇ ਮੈਂ ਇੱਥੇ ਹੀ ਲਿਖਦਾ ਇੱਕ, ਦੋ, ਪੰਜ, ਸੱਤ, ਹਜ਼ਾਰ ਲਿਖਦਾ, ਤਾਂ ਫਿਰ ਵੀ ਇਹਦੀ ਮੱਧਿਕਾ ਕੀ ਹੋਊਗੀ? ਪੰਜ ਹੀ ਹੋਊਗੀ। ਇਸ ਕਰਕੇ ਮੱਧਿਕਾ ਦੇ ਵਿੱਚ ਜਿਹੜੇ ਸਿਰੇ ਵਾਲੀਆਂ ਮੁੱਲ ਹੈਗੇ ਉਹ ਉਹਨੂੰ ਪ੍ਰਭਾਵਿਤ ਨਹੀਂ ਕਰਦੇ। ਤਾਂ ਤੁਹਾਡਾ ਕੀ ਹੈਗਾ? ਪ੍ਰਭਾਵਿਤ ਨਹੀਂ ਹੁੰਦਾ, ਤਾਂ ਉਹ ਕੀ ਆ ਗਿਆ ਆਨਸਰ? ਮੱਧਿਕਾ ਆ ਗਿਆ। ਨੌ ਵੱਖ-ਵੱਖ ਨਿਰੀਖਣਾਂ ਦੀ ਮੱਧਿਕਾ ਕਿੰਨੀ ਹੈ? ਵੀਹ ਪੁਆਇੰਟ ਪੰਜ ਹੈ। ਜੇਕਰ ਅੰਕੜਿਆਂ ਤੋਂ ਦੇ ਸਭ ਤੋਂ ਵੱਡੇ ਚਾਰ ਨਿਰੀਖਣਾਂ ਵਿੱਚੋਂ ਹਰੇਕ ਨੂੰ ਦੋ ਵਧਾਇਆ ਜਾਵੇ, ਜਿਵੇਂ ਇਹੀ ਸਵਾਲ ਹੈਗਾ। ਮੰਨ ਲਓ ਜੇ ਤੁਹਾਡੇ ਕੋਲੇ ਮੈਂ ਇਹਨਾਂ ਵਿੱਚੋਂ ਇਹ ਦੋ ਨੂੰ ਵਧਾ ਤਾ, ਇਹਦੇ ਵਿੱਚੋਂ ਇੱਕ, ਦੋ, ਪੰਜ, ਮੰਨ ਲਓ ਜੀ ਦਸ ਦਸ ਵਧਾਤਾ ਮੈਂ, ਇਹ ਸਤਾਰਾਂ ਕਰਤਾ ਅਤੇ ਇਹ ਮੈਂ ਉੱਨੀ ਕਰਤਾ, ਮੱਧਿਕਾ ਫਿਰ ਵੀ ਕੀ ਰਹੂਗੀ? ਉਹੀ ਰਹੂ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਗਾ। ਇਸ ਕਰਕੇ ਜੇ ਪਹਿਲਾ ਮੱਧ ਮੱਧਿਕਾ ਵੀਹ ਪੁਆਇੰਟ ਪੰਜ ਹੈਗੀ, ਤਾਂ ਫਿਰ ਵੀ ਮੱਧਿਕਾ ਕੀ ਰਹੂਗੀ? ਵੀਹ ਪੁਆਇੰਟ ਪੰਜ ਉਹੀ ਰਹੂਗੀ, ਤਾਂ ਪਹਿਲਾਂ ਵਾਲੀ ਹੀ ਰਹੇਗੀ। ਇਹ ਤੁਹਾਡਾ ਕੀ ਹੋ ਗਿਆ? ਆਨਸਰ ਆ ਗਿਆ। ਉਸ ਤੋਂ ਬਾਅਦ ਨੈਕਸਟ ਸਲਾਈਡ 'ਤੇ ਆਪਣੇ ਕੋਲੇ ਆ ਗਏ True false ਵਾਲੇ ਕੁਐਸਚਨ ਆ ਗਏ। ਕਹਿੰਦਾ ਕੇਂਦਰੀ ਪ੍ਰਵਿਰਤੀ ਦੇ ਤਿੰਨ ਮਾਪਾਂ ਵਿਚਕਾਰ ਸੰਬੰਧ ਹੈ। ਥ੍ਰੀ ਆਪਣੇ ਕੋਲੇ ਹੁੰਦਾ ਗਾ Z equal to three median minus two mean ਹੁੰਦਾ ਗਾ, ਮਤਲਬ ਤਿੰਨ ਦੇ ਨਾਲ ਮੱਧਿਕਾ ਹੁੰਦੀ ਹੈਗੀ। ਇੱਥੇ ਮੱਧਮਾਨ ਲਿਖਿਆ ਹੋਇਆ, ਇਸ ਕਰਕੇ ਕਿ ਥ੍ਰੀ ਦੋ ਮੱਧਿਕਾ, ਇਹ ਗਲਤ ਹੈ। ਵਰਗੀਕ੍ਰਿਤ ਅੰਕੜਿਆਂ ਦਾ ਮੱਧਮਾਨ ਬਹੁਲਕ ਅਤੇ ਹਮੇਸ਼ ਮੱਧਿਕਾ ਹਮੇਸ਼ਾ ਵੱਖ-ਵੱਖ ਹੁੰਦਾ ਹੈ। ਇਹ ਤੁਹਾਡਾ ਕੀ ਹੈਗਾ? ਸਹੀ ਹੈਗਾ, ਹੋ ਸਕਦਾ ਗਾ। ਅਵਰਗੀਕ੍ਰਿਤ ਅੰਕੜਿਆਂ ਦੀ ਮੱਧਿਕਾ ਹਮੇਸ਼ਾ ਦਿੱਤੇ ਗਏ ਅੰਕੜਿਆਂ ਵਿੱਚੋਂ ਹੀ ਹੁੰਦੀ ਹੈ। ਇਹ ਤੁਹਾਡਾ ਗਲਤ ਹੈਗਾ, ਕਈ ਵਾਰ ਉਹ ਬਾਹਰੋਂ ਮਤਲਬ ਇੰਟਰਵਲ ਦੇ ਵਿੱਚੋਂ ਵੀ ਹੋ ਸਕਦੀ ਹੈਗੀ ਵਿੱਚ ਵਾਲੀ ਵੈਲਿਊ। ਅਵਰਗੀਕ੍ਰਿਤ ਅੰਕੜਿਆਂ ਦਾ ਬਹੁਲਕ ਹਮੇਸ਼ਾ ਦਿੱਤੇ ਗਏ ਅੰਕੜਿਆਂ ਵਿੱਚੋਂ ਹੁੰਦਾ ਹੈ। ਇਹ ਤੁਹਾਡਾ ਕੀ ਹੈਗਾ? ਸਹੀ ਹੈਗਾ। ਅਵਰਗੀਕ੍ਰਿਤ ਅੰਕੜਿਆਂ ਦਾ ਮੱਧਮਾਨ ਹਮੇਸ਼ਾ ਦਿੱਤੇ ਗਏ ਅੰਕੜਿਆਂ ਵਿੱਚੋਂ ਹੀ ਹੁੰਦਾ ਹੈ। ਇਹ ਵੀ ਤੁਹਾਡੇ ਕੋਲ ਕੀ ਹੈਗਾ? ਗਲਤ ਹੈਗਾ। ਅੰਕੜਿਆਂ ਛੇ, ਚਾਰ, ਤਿੰਨ, ਅੱਠ, ਨੌ, ਬਾਰਾਂ, ਸੱਤ ਦਾ ਮੱਧਮਾਨ ਸੱਤ ਹੈ। ਇਹਨੂੰ ਜੋੜੋ ਤਾਂ ਮੱਧਮਾਨ ਪਤਾ ਕਰੋ, ਛੇ ਤੇ ਚਾਰ ਦਸ ਤੇ ਤਿੰਨ ਤੇਰਾਂ, ਇੱਕੀ ਤੇ ਨੌ ਤੀਹ, ਇਹ ਹੋ ਗਿਆ ਬਾਰਾਂ ਤੇ ਸੱਤ ਉੱਨੀ, ਇਹ ਹੋ ਗਏ ਤੁਹਾਡੇ ਕੋਲੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਹੋ ਗਏ। ਤਾਂ ਇਹ ਹੋ ਗਿਆ ਉਣੰਜਾ ਬਟੇ ਸੱਤ, ਕੱਟ ਕੇ ਕਿੰਨਾ ਆ ਗਿਆ? ਸੱਤ ਆ ਗਿਆ। ਇਹ ਸਹੀ ਹੈ। ਅੰਕੜਿਆਂ ਦਾ ਬਹੁਲਕ ਅਤੇ ਮੱਧਿਕਾ ਇੱਕੋ ਹੀ ਹੈ। ਦੇਖੋ ਇਹਦਾ ਬਹੁਲਕ ਕੀ ਹੋਊਗਾ। ਪਹਿਲਾਂ ਇਸ ਦੀ ਇਹਨੂੰ ਮੱਧਿਕਾ ਪਤਾ ਕਰਨ ਵਾਸਤੇ ਇਹਨੂੰ ਇਨਕਰੀਜ਼ਿੰਗ ਆਰਡਰ ਦੇ ਵਿੱਚ ਲਿਖੋ। ਤੁਹਾਡੇ ਕੋਲੇ ਸਭ ਤੋਂ ਪਹਿਲਾਂ ਕੀ ਆਊ? ਛੋਟੀ ਹੈਗੀ ਆ ਬਾਰਾਂ, ਬਾਰਾਂ ਤੋਂ ਬਾਅਦ ਤੇਰਾਂ ਇੱਕ ਵਾਰ ਆ ਗਿਆ, ਬਾਰਾਂ ਵੀ ਦੋ ਵਾਰ ਆ ਗਿਆ, ਇਹ ਵੀ ਆ ਗਿਆ ਅਤੇ ਇਹ ਵੀ ਆ ਗਿਆ। ਤੇਰਾਂ ਇੱਕ ਅਤੇ ਦੋ ਵਾਰ ਤੇਰਾਂ ਆ ਗਿਆ, ਉਸ ਤੋਂ ਬਾਅਦ ਤੇਰ੍ਹਾਂ ਆ ਗਿਆ, ਇਹ ਵੀ ਤੇਰ੍ਹਾਂ ਆ ਗਿਆ। ਫਿਰ ਤੁਹਾਡੇ ਕੋਲੇ ਚੌਦਾਂ, ਇੱਕ ਅਤੇ ਦੋ, ਦੋ ਵਾਰ ਤੁਹਾਡਾ ਕੀ ਆ ਗਿਆ? ਚੌਦਾਂ ਆ ਗਿਆ। ਇਹਨੂੰ ਵੀ ਲਿਖ ਲਓ ਅਤੇ ਇਹਨੂੰ ਵੀ ਕਰ ਲਓ ਅਤੇ ਫੇਰ ਫੇਰ ਇੱਕ ਵਾਰ ਕੀ ਆ ਗਿਆ? ਚੌਦਾਂ ਫੇਰ ਆ ਗਿਆ। ਉਸ ਤੋਂ ਬਾਅਦ ਆ ਗਿਆ ਸੋਲਾਂ ਅਤੇ ਉੱਨੀ, ਸੋਲਾਂ ਅਤੇ ਉੱਨੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਆ ਗਿਆ। ਇੱਧਰ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਅਤੇ ਨੌ ਆ ਗਿਆ। ਹੁਣ ਬਹੁਲਕ ਇਹਦਾ ਕਿੰਨਾ ਹੋ ਗਿਆ ਆਪਣੇ ਕੋਲੇ? ਚੌਦਾਂ ਹੋ ਗਿਆ। ਅਤੇ ਮੱਧਿਕਾ ਇਹਦੀ ਇੱਕ ਦੋ ਤਿੰਨ ਚਾਰ ਇੱਧਰ ਛੱਡ ਤੇ, ਇੱਕ ਦੋ ਤਿੰਨ ਚਾਰ ਇੱਧਰ ਛੱਡ ਤੇ, ਤਾਂ ਵਿਚਾਲੇ ਚੌਦਾਂ ਆ ਗਿਆ। ਤਾਂ ਇਹ ਸਹੀ ਹੈ, ਬਹੁਲਕ ਅਤੇ ਮੱਧਿਕਾ ਦੋਨੋਂ ਸੇਮ ਆ ਗਏ। ਸਭ ਤੋਂ ਘੱਟ ਬਰਾਬਰਤਾ ਵਾਲੇ ਵਰਗ ਅੰਤਰਾਲ ਨੂੰ ਬਹੁਲਕ ਕਿਹਾ ਜਾਂਦਾ ਹੈ, ਇਹ ਗਲਤ ਹੈਗਾ। ਸਭ ਤੋਂ ਵੱਧ ਵਾਲੇ ਨੂੰ ਆਪਾਂ ਬਹੁਲਕ ਕਹਿੰਦੇ ਹਾਂ। ਉਸ ਤੋਂ ਬਾਅਦ ਆਪਣੇ ਅਗਲੀ ਸਲਾਈਡ ਹੈ, ਹੇਠਾਂ ਤੇ ਪ੍ਰਸ਼ਨ ਸਹੀ ਉੱਤਰ। ਕੇਂਦਰੀ ਪ੍ਰਵਿਰਤੀ ਦੇ ਤਿੰਨ ਮਾਪਾਂ ਵਿਚਕਾਰ ਸੰਬੰਧ। ਇਹ ਤੁਹਾਡਾ ਇਹ ਸਲਾਈਡ ਰਿਪੀਟ ਹੋ ਗਈ, ਇਹ ਆਪਾਂ ਕਰ ਲਿਆ ਹੁਣੇ, ਇਸ ਕਰਕੇ ਇਹਨੂੰ ਆਪਾਂ ਲੋੜ ਨਹੀਂ। ਤਾਂ ਇਸ ਤਰੀਕੇ ਨਾਲ ਆਪਣੀ ਇਹ ਵੀਡੀਓ ਕੰਪਲੀਟ ਹੋ ਗਈ। ਇਹ ਤੁਸੀਂ ਜਿਹੜੇ ਹੈਗੇ ਇਸ ਦੇ ਟ੍ਰਿਕ ਹੈਗੇ, ਉਹ ਚੰਗੀ ਤਰ੍ਹਾਂ ਸਮਝ ਲੈਣੇ ਆ, ਵੀਡੀਓ ਨੂੰ ਦੇਖ ਲੈਣਾ ਗਾ, ਅਤੇ ਅਗਲੀ ਵੀਡੀਓ ਲੈ ਕੇ ਅਸੀਂ ਜਲਦੀ ਤੁਹਾਡੇ ਕੋਲ ਆ ਰਹੇ ਹੈਗੇ। ਇਸ ਲਈ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਔਰ ਲਾਈਕ ਕਰੋ। ਧੰਨਵਾਦ।